ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਭ ਦੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਅੰਦਰ ਠੀਕ ਠਾਕ ਤੇ ਖੁਸ਼ ਹੋਵੋਗੇ। 12 ਵੱਜ ਗਏ ਨੇ ਤੇ ਮੈਂ ਹਜੇ ਤੱਕ ਭਾਲੂ ਬਣ ਕੇ ਰਜਾਈ ਦੇ ਵਿੱਚ ਬੈਠੀ ਹਾਂ, ਕਿਉਂਕਿ ਠੰਡ ਬਾਹਰ ਬਹੁਤ ਜ਼ਿਆਦਾ ਆ। ਅਜੇ ਅੱਜ ਸੂਰਜ ਨਹੀਂ ਨਿਕਲਿਆ ਅਜੇ ਤੱਕ, ਅਤੇ ਕੱਲ੍ਹ ਤਾਂ ਥੋੜ੍ਹਾ ਜਿਹਾ ਟਾਈਮ ਨਾਲ ਨਿਕਲ ਗਿਆ ਸੀਗਾ 10:30 11 ਵਜੇ, ਅੱਜ ਤਾਂ 12 ਵੱਜ ਗਏ ਹੋਏ, ਅਜੇ ਤੱਕ ਨਹੀਂ ਨਿਕਲਿਆ। ਠੰਡ ਦੇ ਵਿੱਚ ਜਿਹੜਾ ਵੀ ਹੁਣ ਕੋਈ ਕੰਮ ਕਰਨਾ, ਚਲੋ ਉਹ ਤਾਂ ਹੁਣ ਕਰਨੇ ਨੇ ਸਾਰੇ ਘਰ ਦੇ ਕੰਮ ਤਾਂ। ਜਿਹੜਾ ਮੇਰਾ ਕੰਮ ਆ, ਮੈਂ ਜਾਂਦੀ ਹਾਂ ਬਾਹਰ, ਕੰਮ ਕਰਕੇ ਆ ਕੇ ਫੇਰ ਰਜਾਈ ਦੇ ਵਿੱਚ ਬਹਿ ਜਾਂਦੀ ਹਾਂ। ਅਤੇ ਮਹਿਤਾਬ ਮੇਰੀ ਗੋਦੀ ਵਿੱਚ ਸੁੱਤਾ ਪਿਆ, ਇਹਨੂੰ ਸੁਲਾਇਆ। ਹੁਣ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਸ਼ਹੀਦੀ ਦਿਨ ਚੱਲ ਰਹੇ ਨੇ, ਅਤੇ ਉਹ ਵੀ ਸਾਹਿਬਜ਼ਾਦੇ ਸੀਗੇ ਜਿਹੜੇ ਇਹੋ ਜਿਹੀ ਠੰਡ ਦੇ ਵਿੱਚ ਠੰਡੇ ਬੁਰਜ ਵਿੱਚ ਕੈਦ ਰਹੇ ਅਤੇ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ ਅਤੇ ਆਪਣੇ ਲਈ ਉਹ ਕੁਰਬਾਨੀਆਂ ਕਰ ਗਏ, ਇੱਕ ਇਹੋ ਜਿਹਾ ਇਤਿਹਾਸ ਲਿਖ ਗਏ ਨਾ ਭੁੱਲਣ ਯੋਗ। ਦੂਜਾ ਕਰੀਏ ਗੱਲ ਆਪਣੇ ਬੱਚਿਆਂ ਦੀ। ਆਪਣੇ ਬੱਚੇ ਦੇਖੋ ਵੀ ਰੋਜ਼ ਕੋਈ ਨਾ ਕੋਈ ਢਿੱਲਾ ਰਹਿੰਦਾ। ਪਹਿਲਾਂ ਕਈ ਦਿਨ ਮਹਿਤਾਬ ਢਿੱਲਾ ਰਿਹਾ, ਇਹਨੂੰ ਲੈ ਕੇ ਜਾਂਦੇ ਰਹੇ ਡਾਕਟਰ ਕੋਲ। ਫਿਰ ਸਵੇਰਾ ਹੋ ਗਈ, ਸਵੇਰਾ ਤਾਂ 15-20 ਦਿਨ ਪਤਾ ਨਹੀਂ ਉਹਨੂੰ ਕੀ ਹੋਇਆ, ਉਹਦੇ ਇਹੋ ਜਿਹਾ ਪੇਟ ਵਿੱਚ ਦਰਦ ਹੋਣ ਲੱਗਿਆ, ਮਤਲਬ ਬਹੁਤ ਦਵਾਈਆਂ ਦਵਾ ਲਈਆਂ, ਉਹ ਠੀਕ ਹੀ ਨਹੀਂ ਸੀ ਹੋ ਰਿਹਾ। ਅਤੇ ਕੱਲ੍ਹ ਵੀ ਅਸੀਂ ਸ਼ਾਮ ਨੂੰ ਉਹਨੂੰ ਲੈ ਕੇ ਗਏ ਡਾਕਟਰ ਕੋਲ, ਅਤੇ ਫਿਰ ਵੀ ਉਹ ਰਾਤ ਤੱਕ ਕਾਫੀ ਤੰਗ ਰਹੀ। ਚਲੋ ਫਿਰ ਜਾਣੀ 2-3 ਦਿਨ ਬਾਅਦ ਉਹ ਰਾਤ ਹੀ ਉਲਟੀ ਕਰਕੇ ਸੌਂ ਗਈ, ਫਿਰ ਅੱਜ ਠੀਕ ਆ। ਚਲੋ ਬਾਕੀ ਮਨਕੀਰਤ ਦੀ ਗੱਲ, ਬੱਚਿਆਂ ਦੀ ਗੱਲਾਂ ਨੇ ਜੀ। ਮਨਕੀਰਤ ਨੇ ਇਹੋ ਜਿਹਾ ਕੰਮ ਛੇੜ ਲਿਆ, ਉਹ ਬੈੱਡ ਤੋਂ ਉਤਰਨ ਲੱਗਿਆ ਪਰਸੋਂ, ਅਤੇ ਉਤਰਨ ਲੱਗਿਆ ਤਾਂ ਉਹ ਮੋਢੇ ਭਾਰ ਗਿਰ ਗਿਆ, ਮੋਢੇ 'ਤੇ ਪ੍ਰੈਸ਼ਰ ਪੈ ਗਿਆ ਅਤੇ ਉਹਦੇ ਨਾਲ ਉਹਦੇ ਹੰਸ ਟੁੱਟ ਗਿਆ, ਹੰਸ ਦੀ ਹੱਡੀ ਟੁੱਟ ਗਈ। ਅਤੇ ਉਹਨੂੰ ਫਿਰ ਅਸੀਂ ਰਾਤ ਨੂੰ ਤਾਂ ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਪ੍ਰੋਬਲਮ ਆ, ਬਾਅਦ ਵਿੱਚ ਅਸੀਂ ਕਿਹਾ ਸ਼ਾਇਦ ਠੁੱਕ ਠੱਕ ਗਈ ਵੀ ਜ਼ੋਰ ਦੀ ਸੱਟ ਵੱਜ ਗਈ। ਅਤੇ ਅਸੀਂ ਦੇਖਿਆ ਫਿਰ ਸਵੇਰੇ ਵੀ ਨਹੀਂ, ਵੀ ਸਾਰੀ ਰਾਤ ਸੁੱਤਾ ਨਹੀਂ ਉਹ, ਵੀ ਇਹਦੀ ਕੋਈ ਬਾਂਹ ਨੂੰ ਕੋਈ ਪ੍ਰੋਬਲਮ ਜ਼ਿਆਦਾ ਹੀ ਹੋ ਗਈ ਅਤੇ ਤਾਂ ਹੀ ਨਹੀਂ ਚੁੱਪ ਕਰ ਰਿਹਾ ਜਾਂ ਵੀ ਮਤਲਬ ਸੋ ਰਿਹਾ। ਸਵੇਰੇ ਸਾਜਰੇ ਅਸੀਂ ਫਟਾਫਟ ਫਿਰ ਅਸੀਂ ਇਹਨੂੰ ਲੈ ਕੇ ਗਏ ਰੋਪੜ ਸੁਰਜੀਤ ਡਾਕਟਰ ਦੇ। ਉੱਥੇ ਐਕਸਰੇ ਵਿੱਚ ਪਤਾ ਲੱਗਿਆ ਵੀ ਉਹਦੇ ਹੰਸ ਦੀ ਹੱਡੀ ਟੁੱਟ ਗਈ ਹੋਈ ਆ। ਅਤੇ ਸਾਨੂੰ ਤਾਂ ਸ਼ਾਇਦ ਉਮੀਦ ਸੀਗੀ ਵੀ ਮੋਢਾ ਨਿਕਲ ਗਿਆ ਹੋਣਾ, ਕਈ ਵਾਰ ਬੱਚਿਆਂ ਦਾ ਮੋਢਾ ਨਿਕਲ ਜਾਂਦਾ, ਪਰ ਨਹੀਂ, ਵੀ ਬਾਂਹ ਤਾਂ ਹਿਲਾਉਂਦਾ ਸੀਗਾ ਫਿਰ ਉਹ। ਅਤੇ ਉਹਦੇ ਹੰਸ ਦੀ ਹੱਡੀ ਟੁੱਟ ਗਈ ਅਤੇ ਉਹਦੇ ਹੁਣ 1 ਮਹੀਨੇ ਲਈ ਪੱਟੀ ਬੰਨ੍ਹਤੀ ਹੋਈ ਆ ਡਾਕਟਰ ਨੇ, ਮੋਢਿਆਂ ਤੋਂ ਦੀ ਪਾ ਕੇ, ਗਲ ਨੂੰ ਪਾ ਕੇ। ਅਤੇ ਉਹ ਹੁਣ ਉਹਦਾ ਸਭ ਨਾਲੋਂ ਜ਼ਿਆਦਾ ਔਖਾ ਹੋ ਗਿਆ। ਉਹ ਸ਼ਰਾਰਤੀ ਵੀ ਸਾਡੇ ਸਭ ਨਾਲੋਂ ਜ਼ਿਆਦਾ ਆ, ਇੱਕ ਮਿੰਟ ਨਹੀਂ ਬਹਿੰਦਾ ਟਿਕ ਕੇ, ਉਹਦਾ ਸਭ ਨਾਲੋਂ ਜ਼ਿਆਦਾ ਔਖਾ ਹੋ ਗਿਆ। ਚਲੋ ਚੱਲਦੀ ਰਹਿੰਦੇ ਨੇ ਘਰਾਂ ਵਿੱਚ ਇਹੋ ਜਿਹੇ ਛੋਟੇ ਮੋਟੇ ਤਾਂ ਸਭ ਦੇ। ਚਲੋ ਬੱਚਾ ਉਹਦੀ ਜਲਦੀ ਠੀਕ ਹੋ ਜੂ। ਚਲੋ ਇਹੋ ਜਿਹੀ ਠੰਡ ਦੇ ਵਿੱਚ ਆਪਣੇ ਬਜ਼ੁਰਗ ਜਿਨ੍ਹਾਂ ਨੂੰ ਆਪਾਂ ਸੰਭਾਲ ਕੇ ਰੱਖਦੇ ਹਾਂ, ਸਰਦੀ ਸਰਦੀ ਠੰਡ ਤੋਂ ਬਚਾ ਕੇ ਰੱਖਦੇ ਹਾਂ, ਇੰਨਾ ਧਿਆਨ ਰੱਖਦੇ ਹਾਂ ਉਹਨਾਂ ਦਾ, ਉਹ ਹੁਣ ਸੜਕਾਂ 'ਤੇ ਬੈਠੇ ਰੁਲ ਰਹੇ ਨੇ ਉੱਥੇ ਦਿੱਲੀ ਦੇ ਵਿੱਚ। ਅਤੇ ਇਹੋ ਜਿਹੀ ਠੰਡ ਦੇ ਵਿੱਚ ਉਹ ਵੀ ਇੱਕ ਇੱਕ ਨਵਾਂ ਇਤਿਹਾਸ ਲਿਖ ਰਹੇ ਨੇ, ਸਿਰਜ ਰਹੇ ਨੇ, ਮਤਲਬ ਲਿਖਿਆ ਜਾਊ ਇਤਿਹਾਸ ਵਿੱਚ ਇਹ ਵੀ ਸੁਨਹਿਰੀ ਅੱਖਰਾਂ ਦੇ ਨਾਲ। ਸਾਡੇ ਆਉਣ ਵਾਲੇ ਕੱਲ੍ਹ ਦੇ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਜਿਹੜੀ ਸੇਧ ਦੇ ਕੇ ਜਾਣਗੇ ਉਹ, ਜਿਹਦੇ ਤੋਂ ਸਬਕ ਲੈਣਗੇ, ਇੱਕ ਇਤਿਹਾਸ ਉਹ ਲਿਖਣਗੇ। ਅਤੇ ਫਿਰ ਆਪਣੇ ਵੀਰ ਜਵਾਨ ਸੈਨਾ ਦੇ ਦੇਖ ਲਓ ਬਾਰਡਰ 'ਤੇ ਆਪਣੇ, ਉਹ ਇਹੋ ਜਿਹੀ ਠੰਡ ਵਿੱਚ ਕਿਵੇਂ ਆਪਣੇ ਬਾਰਡਰਾਂ ਦੀ ਰਾਖੀ ਕਰਦੇ ਨੇ ਦੁਸ਼ਮਣ ਦੇਸ਼ਾਂ ਤੋਂ, ਉਹਨਾਂ ਨੂੰ ਵੀ ਸਲੂਟ ਆ ਜੀ। ਚਾਹੇ ਬੇਸ਼ੱਕ ਉਹ ਡਿਊਟੀ ਕਰਦੇ ਨੇ ਆਪਣੀ, ਡਿਊਟੀ ਦੇ ਨਾਲ ਹੀ ਸਾਰੇ ਕੰਮ ਜੁੜੇ ਹੋਏ ਨੇ। ਹਰ ਕੋਈ ਬੰਦੇ ਨੂੰ ਆਪਣੀ ਡਿਊਟੀ, ਮਤਲਬ ਜ਼ਰੂਰੀ ਨਹੀਂ ਬਾਹਰ ਹੀ ਡਿਊਟੀਆਂ, ਘਰ ਵਿੱਚ ਵੀ ਡਿਊਟੀਆਂ ਨੇ ਹਰ ਇੱਕ ਬੰਦੇ ਦੀ, ਸਾਰੀਆਂ ਕਰਨੀਆਂ ਹੁੰਦੀਆਂ ਨੇ। ਦੇਖ ਲਓ, ਕਈ ਦਿਨ ਹੋ ਗਏ ਜੀ ਮੇਰੇ ਤੋਂ ਵੀਡੀਓ ਨਹੀਂ ਬਣ ਰਹੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਬੱਚੇ ਚੱਲ ਰਹੇ ਨੇ ਢਿੱਲੇ, ਇਸ ਕਰਕੇ ਵੀ I am sorry, ਤਾਂ ਕਰਕੇ ਵੀ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਮੈਨੂੰ। ਫਿਰ ਹੁਣ ਦਿਨ ਵੀ ਛੋਟੇ ਹੀ ਨੇ ਦੇਖੋ, ਇੱਕ ਤਾਂ ਠੰਡ 'ਚ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਫਿਰ ਸ਼ੂਟ ਕਰਨ ਨੂੰ ਵੀ ਜੀਅ ਨਹੀਂ ਕਰਦਾ, ਕਈ ਵਾਰ ਟਾਈਮ ਨਹੀਂ ਲੱਗਦਾ। ਹਾਂ, ਕੋਸ਼ਿਸ਼ ਮੈਂ ਕਰ ਦੂੰਗੀ ਵੀ ਇੱਕ ਦਿਨ ਛੱਡ ਕੇ ਜੇ ਮੇਰੇ ਤੋਂ ਬਣੀ ਜਾਵੇ। ਬਾਕੀ ਜੀ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਇਹਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ, ਤੁਹਾਡੇ ਸਪੋਰਟ ਦੇ ਨਾਲ ਹੀ ਚੈਨਲ ਗਰੋ ਕਰੂਗਾ ਅਤੇ ਮੇਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਣਗੀਆਂ, ਮੈਨੂੰ ਹੌਸਲਾ ਮਿਲੂਗਾ, ਜਿਹੜੀ ਮੇਨ ਗੱਲ ਆ। ਬਾਕੀ ਅੱਜ ਕੁਛ ਜ਼ਿਆਦਾ ਤਾਂ ਨਹੀਂ, ਮੈਂ ਤੁਹਾਨੂੰ ਮਨਕੀਰਤ ਦੀ ਹਾਲਤ ਦਿਖਾ ਦਿੰਦੀ ਹਾਂ। ਮੈਂ ਕੱਲ੍ਹ ਉਹਦੇ ਕੱਪੜੇ ਚੇਂਜ ਕਰੇ ਸੀ ਤਾਂ ਮੈਂ ਸ਼ੂਟ ਕਰੀ ਸੀ ਥੋੜ੍ਹੀ ਜਿਹੀ, ਇਹ ਕੱਲ੍ਹ ਦੀ ਵੀਡੀਓ ਆ। ਉਹ ਮਨਕੀਰਤ ਛੋਟਾ ਬੱਚਾ ਕਰਕੇ ਜਾਣਦਾ ਨਹੀਂ ਹੈਗਾ ਦਰਦ ਨੂੰ।
ਵੀਡੀਓ ਵਾਲਿਆਂ ਨੇ ਕਹਿਣਾ ਇਹ ਤਾਂ ਫੋਨ 'ਚ ਲੱਗਿਆ ਨਾ, ਇਹਦੇ ਕੋਈ ਦਰਦ ਮਹਿਸੂਸ ਹੋਵੇ ਇਹਨੂੰ ਬੱਚੇ ਨੂੰ।
ਬਿਲਕੁਲ ਹੀ ਹੈ। ਨੱਕ ਸਾਰੀ ਕਿਤੇ ਨੂੰ।
ਮੈਂ ਤਾਂ ਆਪ ਨੇ ਨਹਾਈ ਕਰ ਲਈ, ਹੁਣ ਇਹਨੂੰ ਆ ਰਹੀ ਹੈ ਨੀਂਦ, ਪੂਰਾ ਜ਼ੋਰ ਲਾਇਆ ਹੋਇਆ ਰੋਣ ਤੇ।
ਪੂਰਾ ਜ਼ੋਰ ਲਾਤਾ ਰੋਣ ਤੇ।
ਹੈਲੋ ਮਹਿਤਾਬ, ਹੈਲੋ, ਚਾਤ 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 ਮਹਿਤਾਬ, ਹੈਲੋ।
ਛੇਤੀ ਅੰਦਰ ਜਾਣਾ।
ਮੇਰ ਨੇ ਤੋੜਤਾ ਪੂਰੀ ਤੁਹਾਡਾ ਉਹ।
ਉਹਦਾ ਨਹੀਂ ਮੂਡ ਗੱਲ ਕਰਨ ਦਾ।
ਮੱਝਾਂ ਬਾਹਰ ਬੰਨਤੀਆਂ ਨੇ।
ਕੱਪੜੇ ਧੋ ਕੇ ਹਰਪ੍ਰੀਤ ਨੇ ਤਾਰਾਂ ਦਿੱਤੀਆਂ ਭਰ, ਤਰਕ ਕਰਾ ਲਿਆ ਮਾਲਿਸ਼ ਹਰਪ੍ਰੀਤ ਤੋਂ, ਇਹ ਜ਼ਿਆਦਾ ਹੀ ਚੂਚਾ ਬਣਿਆ ਪਿਆ।
ਮੱਝਾਂ ਵੀ ਦਿਖਾ ਦਿਓ।
ਛੋਟਾ ਕਾਕਾ ਮਾਲਿਸ਼ ਕਰਵਾ ਰਿਹਾ।